ਮਾਂ ਆਖਦੀ ਹੈ, ਬੇ ਮੈਂ ਤੇਰਾ ਕੀ ਵਿਗਾੜਿਆ? ਤੇਰੇ ਆਪਦਿਆਂ ਕੀਤਿਆਂ ਕਰਮਾਂ ਦੀ ਸਜ਼ਾ ਤੂੰ ਭੁਗਤ ਰਿਹਾ ਹੈ, ਮੇਰਾ ਕੰਨ ਕਿਉਂ ਵੱਢਿਆ? ਆਖਦਾ ਏ, ਜਦੋਂ ਮੈਂ ਸਕੂਲ 'ਚ ਪੜ੍ਹਦਾ ਹੋਇਆ ਲੋਕਾਂ ਦੀਆਂ ਪੈਨਸਲਾਂ, ਰਬੜਾਂ, ਉਹ ਪੈਨਸਲਾਂ ਨੂੰ ਘੜਨ ਵਾਲੇ ਸ਼ਾਰਪਨਰ ਚੋਰੀ ਕਰਕੇ ਲਿਆਂਦਾ ਸਾਂ, ਤੂੰ ਮੈਨੂੰ ਝਿੜਕਿਆ ਕਿਉਂ ਨਹੀਂ? ਜਦੋਂ ਮੈਂ ਲੋਕਾਂ ਦੀਆਂ ਸਕੂਲਾਂ ਦੇ ਵਿੱਚੋਂ ਚੀਜ਼ਾਂ ਚੋਰੀ ਕਰਕੇ ਲਿਆਣੀਆਂ, ਪ੍ਰਕਾਰਾਂ, ਫੁੱਟੇ ਚੋਰੀ ਕਰਕੇ ਲਿਆਣੇ, ਤੂੰ ਮੈਨੂੰ ਪੁੱਛਿਆ ਕਿਉਂ ਨਹੀਂ ਕਿ ਪੁੱਤ ਆ ਨਵਾਂ ਫੁੱਟਾ ਤੇਰੇ ਕੋਲ ਕਿੱਥੋਂ ਆਇਆ, ਅਸੀਂ ਤੇ ਤੈਨੂੰ ਲੈ ਕੇ ਨਹੀਂ ਦਿੱਤਾ। ਪੁੱਤ ਆ ਤੇਰੇ ਕੋਲ ਐਡੀ ਸੋਹਣੀ ਰੰਗ ਬਰੰਗੀ ਪੈਨਸਲ ਕਿੱਥੋਂ ਆਈ, ਅਸੀਂ ਤੇ ਤੈਨੂੰ ਲੈ ਕੇ ਨਹੀਂ ਦਿੱਤੀ, ਸਾਡੇ ਕੋਲ ਤਾਂ ਆਹ ਪੈਨਸਲ ਲੈ ਕੇ ਦੇਣ ਦੀ ਹੈਸੀਅਤ ਨਹੀਂ, ਤੂੰ ਮੈਨੂੰ ਪੁੱਛਿਆ ਕਿਉਂ ਨਹੀਂ, ਤੂੰ ਮੈਨੂੰ ਝਿੜਕਿਆ ਕਿਉਂ ਨਹੀਂ?